ਸਤਿ ਸ਼੍ਰੀ ਅਕਾਲ ਬਾਈ ਜੀ, ਤੁਸੀਂ ਦੇਖ ਰਹੇ ਹੋ ਵੈਬ ਟੀਵੀ ਫਤਿਹ ਪੰਜਾਬ। ਦੱਸਦੀ ਕਿ ਬਰਨਾਲਾ ਪੁਲਿਸ ਜੋ ਕਿ ਹਮੇਸ਼ਾ ਹੀ ਸੁਰਖੀਆਂ 'ਚ ਰਹਿੰਦੀ ਹੈ, ਅਕਸਰ ਹੀ ਸੁਰਖੀਆਂ 'ਚ ਕਿਉਂ ਰਹਿੰਦੀ ਹੈ? ਕਿਉਂਕਿ ਸਭ ਤੋਂ ਵੱਡੀਆਂ ਕਾਮਯਾਬੀਆਂ, ਸਭ ਤੋਂ ਵੱਡੇ ਗੈਂਗਸਟਰ ਵੀ ਇਹਨਾਂ ਨੇ ਫੜੇ, ਸਭ ਤੋਂ ਵੱਡੀਆਂ ਕਾਮਯਾਬੀਆਂ ਵੀ ਇਹਨਾਂ ਦੀਆਂ। ਇਸ ਮੌਕੇ ਅਸੀਂ ਬਰਨਾਲਾ ਦੇ ਬੱਸ ਸਟੈਂਡ ਚੌਂਕੀ 'ਚ ਬੈਠੇ ਹਾਂ। ਸਾਡੇ ਨਾਲ ਮੌਜੂਦ ਨੇ ਸਰਬਜੀਤ ਸਿੰਘ, ਜੋ ਕਿ ਚੌਂਕੀ ਇੰਚਾਰਜ ਨੇ। ਗਿੱਲ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਰਬਜੀਤ ਜੀ, ਕੀ ਅੱਜ ਵਾਕਿਆ ਹੋਇਆ, ਕਿਸ ਮੁੱਦੇ ਤੇ ਇੱਥੇ ਅੱਜ ਦੇ ਇਕੱਠੇ ਹੋਏ?
ਇਹ ਜੀ ਆਪਣਾ ਅਹ, ਸੀਗਾ ਪੰਜ ਪੰਜ ਇੱਕ ਨੂੰ ਇੱਕ ਕੰਪਲੇਂਟ ਆਈ ਸੀਗੀ ਸੁਖਜਿੰਦਰ ਸਿੰਘ ਵੱਲੋਂ, ਪਿੰਡ ਸਹਿਜੜਾ, ਜਿਹਨੇ ਦੱਸਿਆ ਕਿ ਮੇਰਾ ਲੜਕਾ ਜਿਹੜਾ ਸੀਗਾ ਇੱਥੇ ਭਾਰਤ ਕੰਪਿਊਟਰ ਸੈਂਟਰ ਦੇ ਵਿੱਚ ਅਹ, ਲੱਗਿਆ ਸੀ, ਕਲਾਸ ਲਾਉਣ ਆਇਆ ਸੀਗਾ, ਜਿਹਦਾ ਸ਼ਾਮ ਨੂੰ ਪੰਜ ਕੁ ਵਜੇ ਦੇ ਕਰੀਬ ਫੋਨ ਬੰਦ ਹੋ ਗਿਆ ਸੀਗਾ।
ਹਾਂਜੀ। ਹਾਂਜੀ।
ਤੇ ਉਸ ਤੋਂ ਬਾਅਦ ਇਹ ਬਲਾਤਰ ਅਫਸਰਾਂ ਨੂੰ ਦੱਸ ਕੇ ਇਹਦੇ ਜਿਹੜੇ ਲਿੰਕ ਸੀਗੇ ਉਹ ਖੰਗਾਲੇ ਗਏ ਤੇ ਕੱਲ ਸ਼ਾਮੀ ਸੱਤ ਵਜੇ ਇਹਦਾ ਜਿਹੜਾ ਸੀਗਾ ਲਿੰਕ ਸਾਨੂੰ ਮਿਲਿਆ ਸੀਗਾ ਵੀ ਇਹ ਪਟਿਆਲੇ ਦੁਖਨਿਵਾਰਨ ਸਾਹਿਬ ਹੈਗਾ, ਤੇ ਕੱਲ ਇਹਨੂੰ ਲੈ ਕੇ।
ਟਰੇ ਟਰੇਸ ਕੀਤਾ ਸਾਈਬਰ ਦੀ ਮਦਦ ਨਾਲ ਟਰੇਸ ਕੀਤਾ ਜੀ, ਤੈਨੂੰ ਲੈ ਕੇ ਆਏ।
ਹਾਂਜੀ ਹਾਂਜੀ ਹਾਂਜੀ।
ਕੀ ਮਸਲਾ ਮਸਾਇਲ ਕੀ ਸੀਗਾ ਜੀ ਬੱਚੇ?
ਇਹਦਾ ਇਹੀ ਸੀਗਾ ਜੀ, ਇਹਦਾ ਛੇ ਤਰੀਕ ਨੂੰ ਰਿਜ਼ਲਟ ਆਉਣਾ ਸੀਗਾ ਪਲੱਸ ਟੂ ਦਾ, ਤੇ ਇਹਦੇ ਪੇਰੈਂਟਸ ਕਹਿੰਦੇ ਸੀ ਵੀ ਨੱਬੇ ਪਰਸੈਂਟ ਨੰਬਰ ਆਉਣੇ ਚਾਹੀਦੇ ਆ, ਪਰ ਇਹ ਪੰਜ ਤਰੀਕ ਨੂੰ ਹੀ ਚਲੇ ਗਏ ਸੀ, ਪਹਿਲਾਂ ਹੀ ਚਲੇ ਗਏ।
ਅੱਛਾ ਜੀ। ਰਿਜ਼ਲਟ ਤੋਂ ਪਹਿਲਾਂ ਹੀ ਮੂਵ ਹੋ ਗਏ। ਬਾਈ ਜੀ, ਕੀ ਕਹਿਣਾ ਚਾਹੋਗੇ ਇਹੋ ਜਿਹੇ ਪੇਰੈਂਟਸ, ਮਤਲਬ ਪੇਰੈਂਟਸ ਨੂੰ ਤਾਂ ਚਲੋ ਵੈਸੇ ਹੀ ਬੱਚਿਆਂ ਨੂੰ ਕਹਿੰਦੇ ਹੁੰਦੇ ਵੀ ਨੰਬਰ ਵੱਧ ਹੋਣੇ ਚਾਹੀਦੇ, ਕੀ ਕੁਝ ਅਪੀਲ ਕਰਨਾ ਚਾਹਾਂਗੇ ਆਪਾਂ ਮਾਪਿਆਂ ਨੂੰ ਵੀ?
ਹੂੰ ਹੂੰ ਮੈਂ ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਅਪੀਲ ਕਰਨਾ ਚਾਹਾਂਗਾ ਕਿ ਨੰਬਰ ਤਾਂ ਅਗਲੇ ਸਾਲ ਬੱਚੇ ਦੇ ਆ ਸਕਦੇ ਨੇ, ਪਰ ਬੱਚਾ ਗਿਆ ਵਾਪਸ ਨਹੀਂ ਆ ਸਕਦਾ, ਇਸ ਕਰਕੇ ਬੱਚੇ ਤੇ ਇੰਨਾ ਬਰਡਨ ਨਾ ਦਿੱਤਾ ਜਾਵੇ।
ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਕਿ ਬੜੇ ਹੀ ਸੂਝ-ਬੂਝ ਨਾਲ ਜਿਹੜੀ ਗੱਲ ਕਹੀ ਹੈਗੀ ਹੈ ਕਿ ਬੱਚਾ ਨਹੀਂ ਆ ਸਕਦਾ, ਨੰਬਰ ਤਾਂ ਫਿਰ ਵੀ ਅਗਲੇ ਸਾਲ ਆ ਸਕਦੇ ਨੇ। ਹੋ ਸਕਦਾ ਬੱਚੇ ਦੇ ਨੰਬਰ ਵੀ ਪੂਰੇ ਆਏ ਹੋਣ। ਅਸੀਂ ਹੁਣ ਉਸੇ ਨਾਲ ਹੀ ਗੱਲ ਕਰਾਂਗੇ ਕਿ ਉਸ ਉੱਤੇ ਕੀ ਇਹੋ ਜਿਹਾ ਬਲਬਲਾ ਉਹਦੇ 'ਚ ਵਗ ਰਿਹਾ ਸੀ ਕਿ ਉਸ ਨੂੰ ਘਰ ਛੱਡ ਕੇ ਹੀ ਜਾਣਾ ਪਿਆ। ਵੀ ਕੀ ਚੱਕਰ ਹੋਇਆ, ਤੁਸੀਂ ਘਰੋਂ ਕਿਉਂ ਚਲੇ ਗਏ, ਕਿੱਥੇ ਗਏ ਸੀ?
ਸਰ, ਮੈਂ ਦਿੱਲੀ ਗਿਆ ਸੀ ਕੰਮ ਕਰ।
ਥੋੜੀ ਉੱਚੀ ਬੋਲੋ।
ਸਰ, ਮੈਂ ਦਿੱਲੀ ਗਿਆ ਸੀ ਕੰਮ ਕਰਨ।
ਕੰਮ ਕਿਹੜਾ ਕੰਮ ਕਰਨਾ?
ਕੰਪਿਊਟਰ ਦਾ ਕੋਈ ਵੀ ਕੰਮ।
ਕੰਪਿਊਟਰ 'ਚ ਨੌਲੇਜ ਹੈ ਤੁਹਾਨੂੰ? ਹਾਂਜੀ।
ਹਾਂਜੀ।
ਕਾਹਦੇ ਪੇਪਰ ਦਿੱਤੇ ਸੀ ਤੁਸੀਂ?
Plus two class.
ਤੇ ਰਿਜ਼ਲਟ ਕਦੋਂ ਆਉਣਾ?
ਰਿਜ਼ਲਟ ਛੇ ਤਰੀਕ ਨੂੰ ਆਉਣਾ ਸੀ ਪਰ ਕੈਂਸਲ ਹੋ
ਕਿਹੜੀ ਛੇ ਨੂੰ?
ਤਿੰਨ
ਮਾਰਚ, ਅਪ੍ਰੈਲ, ਮਈ, ਮਈ ਚੱਲਦਾ।
ਮਈ ਛੇ।
ਛੇ ਮਈ ਨੂੰ ਆਉਣਾ ਸੀ। ਰਿਜ਼ਲਟ ਆ ਗਿਆ?
ਨਹੀਂ।
ਫਿਰ ਤੁਸੀਂ ਘਰੋਂ ਸੋਚਣ ਕਿਵੇਂ ਸੋਚ ਲਿਆ ਵੀ ਕੀ ਚੱਕਰ ਹੋਇਆ ਵੀ ਤੁਸੀਂ ਘਰੋਂ ਜਾਣਾ ਪਿਆ ਤੁਹਾਨੂੰ?
ਰਿਜ਼ਲਟ ਨਹੀਂ ਵਧੀਆ।
ਨਹੀਂ, ਤੁਹਾਨੂੰ ਪਤਾ ਸੀ ਰਿਜ਼ਲਟ ਨਹੀਂ ਵਧੀਆ ਹੋਣਾ?
ਇੱਕ ਪੇਪਰ ਨਹੀਂ ਵਧੀਆ ਹੋਇਆ।
ਪੰਜ ਵਧੀਆ ਹੋਏ ਸੀਗੇ?
ਹਾਂਜੀ।
ਤੇ ਫਿਰ ਪੰਜ ਨੂੰ ਵਧੀਆ ਨੂੰ ਨਹੀਂ ਕੰਸੀਡਰ ਕੀਤਾ ਗਿਆ? ਕੀ ਹੋਇਆ ਸੀ? ਮਤਲਬ ਮਨ 'ਚ ਐਦਾਂ ਸੋਚ ਆਈ ਕਿ ਯਾਰ ਘਰੇ ਨੰਬਰ ਘੱਟ ਆਉਣਗੇ, ਕੀ ਕਹਿਣਗੇ ਘਰਦੇ?
ਹਾਂਜੀ।
ਕੁੱਟਦੇ ਮਾਰਦੇ ਤਾਂ ਨਹੀਂ? ਪਿਆਰ ਨਾਲ ਹੀ ਪੁੱਛਿਆ ਉਹ, ਵੈਸੇ ਕਿਹਾ ਹੋਊ ਵੀ ਨੰਬਰ ਪੁੱਤ ਪੂਰੇ ਹੋਣੇ ਚਾਹੀਦੇ ਨੇ।
ਹਾਂਜੀ।
ਕਿਵੇਂ ਫਿਰ ਅਗਲੀ ਵਾਰ ਜਾਣ ਦਾ ਪਲਾਨ ਤਾਂ ਨਹੀਂ?
ਨਹੀਂ।
ਹੁਣ ਤਾਂ ਘਰੇ ਰਹੋਗੇ, ਪੜ੍ਹਾਈ ਵਧੀਆ ਕਰ ਲਓ ਯਾਰ, ਹਨਾ?
ਹਾਂਜੀ। ਹਾਂਜੀ।
ਕੁਝ ਕਹਿਣਾ ਚਾਹੋਗੇ ਜਿਹੜੇ ਬੱਚੇ ਭੱਜਦੇ ਨੇ? ਕੀ ਲੱਗਦਾ, ਭੱਜ ਕੇ ਮਜ਼ਾ ਆਇਆ ਸੀ?
ਨਹੀਂ।
ਨਹੀਂ ਨਾ? ਪੈਸੇ ਫਿਰ ਕਿੱਦਾਂ ਅਰੇਂਜ ਕੀਤੇ, ਕਿੱਥੇ ਰਹੇ ਜਾ ਕੇ?
ਗੁਰਦੁਆਰੇ 'ਚ।
ਪੁਲਿਸ ਦਾ ਸਾਥ ਕਿਵੇਂ ਲੱਗਿਆ? ਪੁਲਿਸ ਨੇ ਲੱਭ ਕੇ ਲਿਆਂਦਾ, ਕੁਝ ਕਿਹਾ ਤਾਂ ਨਹੀਂ?
ਨਹੀਂ।
ਪਿਆਰ ਨਾਲ ਲਿਆਂਦਾ?
ਹਾਂਜੀ।
ਚਾਹ ਪਾਣੀ ਰੋਟੀ ਖਵਾਈ?
ਹਾਂਜੀ।
ਕੁਝ ਕਹਿਣਾ ਚਾਹੋਗੇ ਪੁਲਿਸ ਲਈ?
ਬਹੁਤ ਵਧੀਆ।
ਤੁਸੀਂ ਦੇਖ ਸਕਦੇ ਹੋ ਕਿ ਕੁਛ ਨਾ ਕੁਛ ਘਬਰਾਹਟ ਵੀ ਹੈ ਇਹਦੇ 'ਚ, ਪਰ ਅਸੀਂ ਅੱਜ ਵੀ ਉਹਨਾਂ ਮਾਪਿਆਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਨ੍ਹਾਂ ਨੂੰ ਇੰਜ ਲੱਗਦਾ ਹੋਵੇ ਕਿ ਬੱਚੇ ਦੇ ਮਾਰਕਸ ਘੱਟ ਵੱਧ, ਮਾਰਕਸ ਤਾਂ ਬਹੁਤਾ ਮੈਟਰ ਨਹੀਂ ਹੁੰਦਾ, ਜੇ ਮਾਰਕਸ ਤਾਂ ਫੇਰ ਆ ਜਾਣਗੇ, ਪਰ ਜੇ ਬੱਚਾ ਕੋਈ ਹੋਰ ਹਰਕਤ ਕਰ ਜਾਵੇ ਤੇ ਸ਼ਾਇਦ ਉਸ ਨੂੰ ਰਿਕਵਰ ਕਰਨਾ ਮੁਸ਼ਕਲ ਹੋਏਗਾ। ਬਰਨਾਲਾ ਤੋਂ ਸਹਿਯੋਗੀ ਦੇ ਨਾਲ ਮਨਿੰਦਰ ਸਿੰਘ ਦੀ ਖਾਸ ਰਿਪੋਰਟ।